ਦੀਨ ਨੇ ਕੋਈ ਬਹਾਨਾ ਛੱਡਿਆ ਨਹੀਂ, ਮੈਨੇ ਕਿਉਂ ਨਹੀਂ ਪੜ੍ਹੀ, ਕੋਈ ਵਜ੍ਹਾ ਦੱਸੇ। ਵੀ ਇੱਕ ਆਦਮੀ ਅਗਰ ਪਾਣੀ ਹੈ ਵਜ਼ੂ ਕਰੇ, ਵਜ਼ੂ ਨਹੀਂ ਤਯੰਮਮ ਕਰੇ। ਅਗਰ ਐਸੀ ਜਗ੍ਹਾ ਕਿਸੇ ਬੱਸ ਜਾਂ ਜਹਾਜ਼ ਬੈਠਾ ਜਿੱਥੇ ਨਾ ਪਾਣੀ ਹੈ ਨਾ ਪਾਕ ਮਿੱਟੀ ਹੈ, ਇਹਨੂੰ ਕਿਹਾ ਕੋਈ ਐਸਾ ਆਦਮੀ ਫਾਕਿਦ ਹੋ ਰਿਹਾ, ਉਹਨੂੰ ਦੋਵੇਂ ਉਹ ਚੀਜ਼ਾਂ ਨਸੀਬ ਨਹੀਂ, ਨਾ ਮਾ ਨਾ ਤੀਨ, ਇਹ ਬਗੈਰ ਕੁਛ ਕਰਨਾ ਸ਼ੁਰੂ। ਜਦੋਂ ਵਕਤ ਹੋਇਆ ਅੱਲਾਹ ਅੱਲਾਹ ਨੇ ਸਭ ਪਾਬੰਦੀਆਂ ਹਟਾਤੀਆਂ ਤੇ ਵਕਤ ਸਿਰ ਝੁਕਣਾ ਲਾਜ਼ਮ ਹੈ। ਇਹ ਸਾਰੀਆਂ ਬਾਅਦ ਦੀਆਂ ਗੱਲਾਂ ਸੀ, ਇਹ ਹੋ ਸਕਦੀਆਂ ਤਾਂ ਠੀਕ, ਨਹੀਂ ਹੋ ਸਕਦੀ। ਲਿਬਾਸ ਤੱਕ ਦਾ ਆਖਿਆ ਵੀ ਜੇ ਨਹੀਂ ਤੂੰ ਗੰਦਾ ਨਾ ਛੱਡ, ਤੂੰ ਇਸ ਗੰਦਗੀ ਨੂੰ ਮੈਂ ਹੀ ਕਬੂਲ ਕਰੇ। ਵਕਤ ਤੋਂ ਬਾਅਦ ਨਮਾਜ਼ ਦੀਨ 'ਚ ਹੈ ਨਹੀਂ। ਇੱਥੋਂ ਅਸੀਂ ਜੁਰਮ ਕਰਦੇ ਹਾਂ ਦੀਨ ਨਾ ਸਮਝਣ ਪਰ ਕਜ਼ਾ ਹੋ ਗਈ, ਕਜ਼ਾ ਕਿਉਂ ਹੋਈ ਕੋਈ ਗੱਲ ਦੱਸ। ਹਰ ਸ਼ੈ ਅੱਲਾਹ ਦਾ ਸਾਰੀਆਂ ਸਾਨਵੀ ਹੈ, ਝੁਕਣਾ ਵਕਤ ਸਿਰ ਇਹ ਮੇਰੇ ਨਜ਼ਦੀਕ ਹਮ ਹੈ। ਬਾਕੀ ਸਾਰੀਆਂ ਸ਼ੈ ਜਦੋਂ ਹੋਣਗੇ ਨਾ ਮੌਕੇ ਉਦੋਂ ਕਰੀ, ਜੇ ਨਹੀਂ ਤੇ ਛੱਡ ਦੇ। ਤੁਸੀਂ ਬੱਸ 'ਚ ਬੈਠੇ, ਬੱਸ ਜਾ ਰਹੀ ਲਾਹੌਰ ਨੂੰ, ਤੁਹਾਨੂੰ ਕਿਬਲਾ ਰੁਖ ਹੋਣ ਦੀ ਜ਼ਰੂਰਤ ਨਹੀਂ, ਜਾਣ ਦਿਓ ਜਿੱਥੇ ਸੀਟ 'ਤੇ ਬੈਠੇ ਆ, ਸਮਝਿਆ ਕਿ ਦਿਨ ਢਲ ਗਿਆ, ਸਾਢੇ ਬਾਰਾਂ ਹੋ ਗਿਆ, ਅੱਲਾਹ ਅਕਬਰ, ਦੋ ਫਰਜ਼ ਪੜ੍ਹ ਲਓ ਇਸ਼ਾਰੇ ਨਾਲ। ਅੱਲਾਹ ਦਾ ਉਹ ਹਜ਼ਾਰ ਦਰਜਾ ਬਿਹਤਰ ਹੈ ਜਿਹੜਾ ਤੂੰ ਨਾ ਉੱਤਰ ਕੇ ਪੜ੍ਹਨੀ ਹੈ, ਉਹਦਾ ਕੀ ਫਾਇਦਾ ਜਦੋਂ ਟਾਈਮ ਲਗਾ ਕੇ ਪੜ੍ਹਨੀ ਹੈ, ਵਕਤ ਸਿਰ ਪੜ੍ਹ। ਇਸ ਤੋਂ ਦੋ ਬੰਦੇ ਆ ਜਿਹੜੇ ਵਕਤ ਤੋਂ ਬਾਅਦ ਨਮਾਜ਼ ਪੜ੍ਹਨ ਤੋਂ ਕਜ਼ਾ ਨਹੀਂ ਅਦਾ ਹੈ, ਉਹ, ਉਹ ਉਹਨਾਂ ਨੂੰ ਗੁਨਾਹ ਕੋਈ ਨਹੀਂ। ਇੱਕ ਸੁੱਤਾ ਰਹਿ ਜਾਏ, ਇਹ ਹਜ਼ੂਰ ਪਾਕ ਨੇ ਫਰਮਾਇਆ ਉਹਦਾ ਕਾਹਦਾ ਗੁਨਾਹ, ਅੱਲਾਹ ਨੇ ਨੀਂਦ ਨੂੰ ਸਰ ਜਦੋਂ ਜਾਗਿਆ ਨਾ, ਹੁਣ ਇੱਕ ਸੈਕਿੰਡ ਦੀ ਦੇਰ ਨਾ ਕਰੇ, ਅੱਖਾਂ ਖੋਲ੍ਹ ਜਾਏ, ਵਜ਼ੂ ਕਰੇ, ਨਮਾਜ਼ ਪੜ੍ਹੇ ਐਨ ਵਕਤ ਤੇ ਲਿਖੀ, ਹੁਣ ਲੇਟ ਕਰੂਗਾ ਮੁਜਰਮ। ਔਰ ਦੂਜਾ ਜਿਹਨੂੰ ਯਾਦ ਨਾ ਰਹੇ, ਇਨਸਾਨ ਦਾ ਚੇਤਾ ਭੁੱਲ, ਵਕਤ ਲੰਘ ਗਿਆ ਆਦਮੀ ਨੂੰ ਯਾਦ ਹੀ ਨਹੀਂ ਮੈਂ ਤੇ ਅਸਰ ਪੜ੍ਹਨੀ, ਹੁਣ ਯਾਦ ਆਇਆ ਖੈਰ। ਇਹ ਸਿਰਫ ਨਿਸਿਆਨ ਔਰ ਨੌਮ, ਨੀਂਦ ਦੀ ਹਾਲਤ 'ਚ ਭੁੱਲ ਗਿਆ। ਬਾਕੀ ਜਾਗਦਿਆਂ ਉਹ ਗੱਲ ਦੱਸੇ ਕਿ ਕਿਉਂ ਨਹੀਂ ਪੜ੍ਹੀ, ਜਿੱਦਾਂ ਚੁੱਕ ਸਕਦਾ ਕਿਉਂ ਨਹੀਂ ਚੁੱਕਿਆ।
ਫਿਰ ਡਾਕਟਰ ਸਾਹਿਬ, ਉਹਦੇ ਵਿੱਚ ਤੇ ਸੁਬਾਹ ਦੀ ਨਮਾਜ਼ ਦਾ ਵੀ ਫਿਰ ਇਹੀ ਆਇਆ ਕਿ ਮਸਲਨ ਉਹ ਉਹਦੀ ਨੀਅਤ ਹੁੰਦੀ ਕਿ ਮੈਂ ਸੁਬਾਹ ਦੀ ਨਮਾਜ਼ ਪੜ੍ਹਨੀ, ਤੇ ਉਸ ਟਾਈਮ ਸੂਰਜ ਨਿਕਲ ਆਉਂਦਾ ਤੇ ਫਿਰ ਉਹ।
ਉਸੇ ਵੇਲੇ ਜਦੋਂ ਉੱਠਿਆ ਨਾ, ਭਾਵੇਂ ਸੂਰਜ ਨਿਕਲਿਆ, ਫੌਰਨ ਵਜ਼ੂ ਕਰਕੇ ਚਾਰ ਰਕਤਾਂ ਪੜ੍ਹੇ, ਇਨਸ਼ਾਅੱਲਾ ਵਕਤ 'ਚ ਉਹਦੀ ਗਿਣੀ। ਜਾਣ ਬੁੱਝ ਕੇ ਆਦਤ ਨਾ ਇੱਦਾਂ ਬਣਾਵੇ, ਹੋ ਗਿਆ ਤਾਂ ਖੈਰ, ਉਹ ਅੱਲਾਹ ਤਾਲਾ ਦਾ ਹੀ ਹੈ, ਜਿਹੜੀ ਮੈਂ ਨੀਂਦ ਇਹਨੂੰ ਦਿੱਤੀ ਹੈ, ਮੇਰਾ ਇਨਾਮ ਹੈ, ਬੰਦੇ ਦੀ ਥਕਾਵਟ ਦੂਰ ਕੀਤੀ, ਲਿਖ ਦਿਓ ਵਕਤ ਹੈ। ਹੁਣ ਇਹ ਅਗਰ ਨਹੀਂ ਪੜ੍ਹਦਾ ਫਿਰ ਮੁਜਰਮ।